ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera TV ਤੇ ਅੱਜ ਇੱਕ ਅਜਿਹੀ ਖਬਰ ਦੇਣ ਜਾ ਰਹੀ ਹੈ। ਸੁਖਜਿੰਦਰ ਰੰਧਾਵਾ ਕਾਂਗਰਸੀ ਲੀਡਰ ਨੇ, ਬਹੁਤ ਸੀਨੀਅਰ ਲੀਡਰ ਨੇ ਔਰ ਡਿਪਟੀ ਸੀਐਮ ਰਹੇ ਨੇ ਪੰਜਾਬ ਦੇ। ਉਹਨਾਂ ਨੇ ਅੱਜ ਆਪਣੇ ਪੇਜ ਤੇ ਇੱਕ ਪੋਸਟ ਪਾਈ ਹੈ ਤੇ ਇੱਕ ਪੋਸਟਰ ਪਾਇਆ, ਜਿਹਦੇ 'ਚ ਉਹਨਾਂ ਨੇ ਸਾਬਕਾ ਜਿਹੜੇ ਸਵਰਗੀ ਮੁੱਖ ਮੰਤਰੀ ਨੇ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਤੇ ਕਈ ਤਰ੍ਹਾਂ ਦੇ ਸਵਾਲ ਚੁੱਕੇ ਹੈ। ਇਸ ਪੋਸਟਰ ਤੇ ਦੇਖੋ ਤੁਸੀਂ, ਕਾਫੀ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਤਲਖ ਭਾਸ਼ਾ ਉਹਨਾਂ ਨੇ ਲਿਖੀ। ਉਹਨਾਂ ਨੇ ਕਿਹਾ ਕਿ ਪ੍ਰਕਾਸ਼ ਸਿੰਘ ਬਾਦਲ ਨੂੰ ਤਾਂ ਇਹ ਵੀ ਨਹੀਂ ਸੀ ਪਤਾ ਕਿ ਲਛਮਣ ਸਿੰਘ ਜੀ ਦਾ ਜੱਦੀ ਪਿੰਡ ਕਿਹੜਾ ਹੈ। ਇਹ ਪੋਸਟਰ ਦੇ ਉੱਪਰ ਉਹਨਾਂ ਨੇ ਲਿਖਿਆ, ਆਪਣੀ ਇੱਕ ਫੋਟੋ ਬੜੀ ਐਕਸ਼ਨ ਦੇ ਵਿੱਚ ਉਹਦੇ 'ਚ ਫੋਟੋ ਲੱਗੀ ਹੋਈ ਹੈ ਤੇ ਪ੍ਰਕਾਸ਼ ਸਿੰਘ ਬਾਦਲ ਹੋਣਾਂ ਦੀ ਫੋਟੋ ਵੀ ਬੈਕਗ੍ਰਾਉਂਡ ਦੇ ਵਿੱਚ ਲੱਗੀ ਹੋਈ ਹੈ ਔਰ ਉਹਨਾਂ ਨੇ ਇਹ ਪੋਸਟਰ ਜਾਰੀ ਕਰਕੇ ਬਕਾਇਦਾ ਆਪਣੇ ਆਪਣੇ ਫੇਸਬੁੱਕ ਪੇਜ ਤੇ ਇਹ ਪੋਸਟਰ ਪਾਇਆ ਹੋਇਆ। ਉਸ ਤੇ ਲਿਖਿਆ ਹੈ ਕਿ ਪ੍ਰਕਾਸ਼ ਸਿੰਘ ਬਾਦਲ ਨੂੰ ਤਾਂ ਇਹ ਵੀ ਨਹੀਂ ਸੀ ਪਤਾ ਕਿ ਸ਼ਹੀਦ ਲਛਮਣ ਸਿੰਘ ਜੀ ਦਾ ਜੱਦੀ ਪਿੰਡ ਕਿਹੜਾ ਹੈ ਤੇ ਇਹ ਗੱਲ ਔਨ ਰਿਕਾਰਡ ਵਿਧਾਨ ਸਭਾ 'ਚ ਪਈ ਹੈ। ਇਹ ਵੀ ਉਹਨਾਂ ਨੇ ਕਿਹਾ ਕਿ ਔਨ ਰਿਕਾਰਡ ਵਿਧਾਨ ਸਭਾ 'ਚ ਇਹ ਗੱਲ ਪਈ ਹੈ। ਮੈਂ ਇਹ ਵੀ ਕਿਹਾ ਕਿ ਜਿਨ੍ਹਾਂ ਅਕਾਲੀ ਦਲ ਨੇ ਸਿੱਖੀ ਦਾ ਘਾਣ ਕੀਤਾ, ਹੁਣ ਤਾਂ ਗੁਰੂ ਦੀ ਗੋਲਕ ਗਰੀਬ ਦਾ ਮੂੰਹ ਬਦਲ ਕੇ ਗੁਰੂ ਦੀ ਗੋਲਕ ਬਾਦਲ ਦਾ ਮੂੰਹ ਰੱਖ ਦੇਣਾ ਚਾਹੀਦਾ ਹੈ। ਇਹ ਲੈਂਗੁਏਜ ਜਿਹੜੀ ਹੈਗੀ ਹੈ ਉਸ ਪੋਸਟਰ ਦੇ ਵਿੱਚ ਸੁਖਜਿੰਦਰ ਸਿੰਘ ਰੰਧਾਵਾ ਨੇ ਇਸਤੇਮਾਲ ਕੀਤੀ ਹੈ। ਕਾਫੀ ਦਿਨਾਂ ਤੋਂ ਸੁਖਜਿੰਦਰ ਸਿੰਘ ਰੰਧਾਵਾ ਐਕਟਿਵ ਨਹੀਂ ਸਨ। ਹਾਲਾਂਕਿ ਜਦੋਂ ਸਾਬਕਾ ਸੀਐਮ ਜਿਹੜੇ ਚੰਨੀ ਸੀ, ਉਦੋਂ ਇਹ ਡਿਪਟੀ ਸੀਐਮ ਸੀਗੇ, ਇਹਨਾਂ ਦੇ ਨਾਲ ਓਪੀ ਸੋਨੀ ਵੀ ਡਿਪਟੀ ਸੀਐਮ ਸੀ, ਉਦੋਂ ਬਹੁਤ ਐਕਟਿਵ ਸੀਗੇ ਔਰ ਉਸ ਤੋਂ ਬਾਅਦ ਵੀ ਇਹ ਐਕਟਿਵ ਰਹੇ ਜਦੋਂ ਕੈਪਟਨ ਦੀ ਸਰਕਾਰ ਆਈ। ਲੇਕਿਨ ਹੁਣ ਕਾਫੀ ਦਿਨਾਂ ਤੋਂ ਇਹ ਐਕਟਿਵ ਨਹੀਂ ਹਨ। ਲੇਕਿਨ ਅੱਜ ਜਦੋਂ ਇਹਨਾਂ ਨੇ ਆਪਣੇ ਪੇਜ ਤੇ ਇਹ ਪੋਸਟ ਪਾਈ ਤੇ ਉਹ ਪੋਸਟ ਵੀ ਬਕਾਇਦਾ ਪੋਸਟਰ ਬਣਵਾ ਕੇ ਪਾਈ ਹੈ ਔਰ ਉਹਦੇ ਤੇ ਇਹ ਲੈਂਗੁਏਜ ਜਿਹੜੀ ਹੈਗੀ ਹੈ ਇਹਨਾਂ ਨੇ ਲਿਖੀ ਹੈ, ਜਿਹੜੀ ਕਾਫੀ ਤਲਖ ਲੈਂਗੁਏਜ ਜਿਹੜੀ ਹੈ ਕਹੀ ਜਾ ਸਕਦੀ ਹੈ। ਹਾਲਾਂਕਿ ਇਹ ਸ਼ਾਇਦ ਵਿਧਾਨ ਸਭਾ ਦਾ ਉਹ ਜ਼ਿਕਰ ਕਰ ਰਹੇ ਕਿ ਵਿਧਾਨ ਸਭਾ ਦੇ ਵਿੱਚ ਜਦੋਂ ਉਹਨਾਂ ਨੇ ਪੁੱਛਿਆ ਹੋਣਾ ਤਾਂ ਹੋ ਸਕਦਾ ਹੈ ਕਿ ਉਸ ਵੇਲੇ ਸਾਬਕਾ ਜਿਹੜੇ ਸੀਐਮ ਪ੍ਰਕਾਸ਼ ਸਿੰਘ ਬਾਦਲ ਹੈ, ਉਹਨਾਂ ਨੂੰ ਹੋ ਸਕਦਾ ਹੈ ਕਿ ਲਛਮਣ ਸਿੰਘ ਜੀ ਦੇ ਜੱਦੀ ਪਿੰਡ ਦਾ ਨਾ ਪਤਾ ਹੋਵੇ ਜਾਂ ਉਸ ਵੇਲੇ ਉਹਨਾਂ ਨੂੰ ਯਾਦ ਨਾ ਆਇਆ ਹੋਵੇ, ਉਹ ਦੱਸ ਨਾ ਸਕੇ ਹੋਣ। ਲੇਕਿਨ ਉਹਨਾਂ ਨੇ ਅੱਜ ਇਸ ਪੋਸਟਰ ਦਾ ਕਈ ਸਾਲਾਂ ਬਾਅਦ ਉਹਦੇ 'ਚ ਜ਼ਿਕਰ ਕੀਤਾ ਔਰ ਪ੍ਰਕਾਸ਼ ਸਿੰਘ ਬਾਦਲ ਦਾ ਨਾਮ ਲਿਖ ਕੇ ਬਕਾਇਦਾ ਇਸ ਦਾ ਹਵਾਲਾ ਦਿੱਤਾ ਹੈ ਕਿ ਉਹਨਾਂ ਨੂੰ ਤਾਂ ਇਹ ਤੱਕ ਨਹੀਂ ਸੀ ਪਤਾ। ਉਸ ਤੋਂ ਬਾਅਦ ਉਹਨਾਂ ਨੇ ਗੋਲਕ ਦੀ ਗੱਲ ਕੀਤੀ ਹੈ। ਇਹ ਪੋਸਟਰ ਦੇ ਵਿੱਚ ਅੱਜ ਉਹਨਾਂ ਨੇ ਆਪਣੇ ਬਣਵਾ ਕੇ ਇੱਕ ਫੇਸਬੁੱਕ ਪੇਜ ਤੇ ਇਹ ਪੋਸਟ ਪਾਈ ਹੋਈ ਹੈ।